ਦੋਸਤੋ, ਜੇਕਰ ਤੁਸੀਂ ਆਪ ਜਾਂ ਫਿਰ ਕੋਈ ਤੁਹਾਡਾ ਆਪਣਾ ਬੇਰੁਜ਼ਗਾਰ ਹੈ ਜਾਂ ਫਿਰ ਐਕਸਟਰਾ ਕੰਮ ਕਰਕੇ ਘਰੇ ਬਹਿ ਕੇ ਪੈਸੇ ਕਮਾਉਣਾ ਚਾਹੁੰਦਾ ਹੈ, ਤਾਂ ਫਿਰ ਇਹ ਵੀਡੀਓ ਤੁਹਾਡੇ ਲਈ ਹੈ, ਕਿਉਂਕਿ ਇਹ ਬਿਲਕੁਲ ਸੰਭਵ ਹੈ। ਤੁਸੀਂ ਘਰ ਬੈਠ ਕੇ ਹੀ ਕਈ ਤਰੀਕਿਆਂ ਦੇ ਨਾਲ ਪੈਸੇ ਕਮਾ ਸਕਦੇ ਹੋ ਅਤੇ ਇਹੀ ਜ਼ਿਕਰ ਅੱਜ ਅਸੀਂ ਇਸ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ। ਸਤਿ ਸ੍ਰੀ ਅਕਾਲ ਜੀ, Bai G Punjabi ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਅਵਤਾਰ ਸਿੰਘ ਕੰਬੋਜ। ਇਸ ਵਿੱਚ ਕੋਈ ਸ਼ੱਕ ਨਹੀਂ ਕਿ ਹਰੇਕ ਵਿਅਕਤੀ ਪੈਸੇ ਤਾਂ ਕਮਾਉਣੇ ਚਾਹੁੰਦਾ ਹੈ, ਲੇਕਿਨ ਹਰ ਵਿਅਕਤੀ ਇਹ ਵੀ ਚਾਹੁੰਦਾ ਹੈ ਕਿ ਸੌਖੇ ਤਰੀਕੇ ਦੇ ਨਾਲ ਕਮਾਈ ਕੀਤੀ ਜਾ ਸਕੇ। ਲੇਕਿਨ ਇਸ ਵਿੱਚ ਵੀ ਕੋਈ ਸ਼ੱਕ ਨਹੀਂ ਕਿ ਕੋਈ ਵੀ ਕਮਾਈ ਸੌਖੇ ਤਰੀਕੇ ਦੇ ਨਾਲ ਨਹੀਂ ਕੀਤੀ ਜਾ ਸਕਦੀ ਅਤੇ ਪੈਸੇ ਕਮਾਉਣ ਦੇ ਲਈ ਜਾਂ ਕਮਾਈ ਕਰਨ ਦੇ ਲਈ ਤੁਹਾਨੂੰ ਕੋਸ਼ਿਸ਼ ਤਾਂ ਕਰਨੀ ਹੀ ਪਵੇਗੀ। ਦੋਸਤੋ, ਘਰ ਬਹਿ ਕੇ ਕੰਮ ਕਰਨ ਦੇ ਨਾਲ ਜਿੱਥੇ ਕੰਮ ਤੇ ਆਉਣ ਜਾਣ ਦਾ ਸਮਾਂ ਅਤੇ ਪੈਸੇ ਦੋਵੇਂ ਬਚਦੇ ਆ, ਉੱਥੇ ਨਾਲ ਹੀ ਕੋਈ ਦੁਕਾਨ ਜਾਂ ਫਿਰ ਦਫ਼ਤਰ ਕਿਰਾਏ ਤੇ ਲੈਣ ਦਾ ਖਰਚਾ ਵੀ ਬਚ ਜਾਂਦਾ ਹੈ। ਕਿਉਂਕਿ ਸਾਡੀ ਇਸ ਵੀਡੀਓ ਦਾ ਟੌਪਿਕ ਹੈ ਕਿ ਘਰ ਬੈਠਿਆਂ ਪੈਸੇ ਕਮਾਉਣ ਦੇ ਤਰੀਕੇ, ਤਾਂ ਫਿਰ ਇਹ ਜਾਣਨ ਦੇ ਲਈ ਕਿ ਕਿਹੜੇ-ਕਿਹੜੇ ਤਰੀਕਿਆਂ ਦੇ ਨਾਲ ਤੁਸੀਂ ਘਰ ਬਹਿ ਕੇ ਪੈਸੇ ਕਮਾ ਸਕਦੇ ਹੋ, ਤੁਹਾਨੂੰ ਇਹ ਵੀਡੀਓ ਪੂਰੀ ਦੇਖਣੀ ਪਵੇਗੀ। ਅਤੇ ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਘਰ ਬਹਿ ਕੇ ਕੰਮ ਕਰਨ ਦਾ ਪਹਿਲਾ ਤਰੀਕਾ ਤਾਂ ਇਹੀ ਹੈ ਕਿ ਤੁਸੀਂ ਅੱਜ ਦੇ ਜ਼ਮਾਨੇ ਦੇ ਵਿੱਚ ਸੋਸ਼ਲ ਮੀਡੀਆ ਦਾ ਸਹਾਰਾ ਲੈ ਸਕਦੇ ਹੋ। ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਦੇ ਉੱਪਰ ਤੁਸੀਂ ਆਪਣੇ ਹੁਨਰ ਦੀ ਪੇਸ਼ਕਾਰੀ ਕਰਕੇ ਇਸ ਨੂੰ ਪੈਸੇ ਕਮਾਉਣ ਦਾ ਇੱਕ ਚੰਗਾ ਸਾਧਨ ਵੀ ਬਣਾ ਸਕਦੇ ਹੋ। ਲੇਕਿਨ ਹੁਣ ਇਹ ਇਸ ਗੱਲ ਦੇ ਉੱਪਰ ਵੀ ਨਿਰਭਰ ਕਰੇਗਾ ਕਿ ਤੁਹਾਡਾ ਹੁਨਰ ਕਿਹੋ ਜਿਹਾ ਹੈ ਅਤੇ ਤੁਸੀਂ ਉਸ ਨੂੰ ਕਿਸ ਤਰੀਕੇ ਦੇ ਨਾਲ ਪੇਸ਼ ਕਰਦੇ ਹੋ ਅਤੇ ਇਸ ਤੋਂ ਬਾਅਦ ਤੁਹਾਡੀ ਕੋਸ਼ਿਸ਼ ਅਤੇ ਲਗਨ ਦਾ ਕੀ ਨਤੀਜਾ ਨਿਕਲਦਾ ਹੈ। ਹੁਣ ਦੂਜਾ ਤਰੀਕਾ ਹੈਗਾ ਐਡੀਟਿੰਗ ਦਾ ਕੰਮ। ਐਡੀਟਿੰਗ ਦਾ ਕੰਮ ਵੀ ਇੱਕ ਅਜਿਹਾ ਕੰਮ ਹੈ ਜਿਸ ਨੂੰ ਤੁਸੀਂ ਘਰ ਬਹਿ ਕੇ ਕਰ ਸਕਦੇ ਹੋ। ਤੁਸੀਂ ਐਡੀਟਰ ਦੇ ਵਜੋਂ ਕੰਮ ਕਰਕੇ ਵੀ ਆਪਣੇ ਘਰੇ ਬਹਿ ਕੇ ਚੰਗੀ ਕਮਾਈ ਕਰ ਸਕਦੇ ਹੋ। ਇਸ ਦੇ ਲਈ ਤੁਹਾਡੀ ਬੇਸਿਕ ਜਿਹੀ ਪੜ੍ਹਾਈ ਦੀ ਜ਼ਰੂਰਤ ਹੁੰਦੀ ਹੈ ਅਤੇ ਨਾਲ ਹੀ ਜ਼ਰੂਰਤ ਹੁੰਦੀ ਹੈ ਇੱਕ ਕੰਪਿਊਟਰ ਦੀ, ਅਤੇ ਤੁਸੀਂ ਘਰ ਬੈਠੇ ਕੰਪਿਊਟਰ ਦੇ ਉੱਪਰ ਐਡੀਟਿੰਗ ਦਾ ਕੰਮ ਕਰਕੇ ਪੈਸੇ ਕਮਾ ਸਕਦੇ ਹੋ। ਇਸ ਕੰਮ ਨੂੰ ਸ਼ੁਰੂ ਕਰਨ ਦੇ ਲਈ ਤੁਹਾਨੂੰ ਤਿੰਨ ਮਹੀਨੇ, ਛੇ ਮਹੀਨੇ ਜਾਂ ਇੱਕ ਸਾਲ ਦਾ ਕੋਈ ਐਡੀਟਰ ਦਾ ਡਿਪਲੋਮਾ ਕਰਨਾ ਪਵੇਗਾ। ਹੁਣ ਤੀਜਾ ਤਰੀਕਾ ਹੈ ਫੋਟੋਗ੍ਰਾਫਰ ਜਾਂ ਫਿਰ ਕੈਮਰਾਮੈਨ ਦੇ ਵਜੋਂ ਕੰਮ ਕਰਨਾ। ਇਸ ਦੇ ਲਈ ਤੁਸੀਂ ਕਿਸੇ ਚੰਗੇ ਕੈਮਰਾਮੈਨ, ਚੰਗੇ ਫੋਟੋਗ੍ਰਾਫਰ ਦੇ ਕੋਲ ਸਾਲ ਛੇ ਮਹੀਨੇ ਕੰਮ ਕਰਕੇ ਇਸ ਕੰਮ ਦੀ ਮੁਹਾਰਤ ਹਾਸਲ ਕਰ ਸਕਦੇ ਹੋ, ਜਾਂ ਫਿਰ ਤੁਸੀਂ ਫੋਟੋਗ੍ਰਾਫਰ ਦਾ ਡਿਪਲੋਮਾ ਵੀ ਕਰ ਸਕਦੇ ਹੋ। ਅਤੇ ਇਸ ਤੋਂ ਬਾਅਦ ਫਿਰ ਤੁਸੀਂ ਆਪਣੇ ਘਰੇ ਬਹਿ ਕੇ ਕੋਈ ਵੈਬਸਾਈਟ ਆਦਿ ਬਣਾ ਕੇ ਜਾਂ ਫਿਰ ਆਨਲਾਈਨ ਵੈਡਿੰਗ ਫੋਟੋਗ੍ਰਾਫਰ ਜਾਂ ਫਿਰ ਕੈਮਰਾਮੈਨ ਦੀ ਬੁਕਿੰਗ ਲੈ ਸਕਦੇ ਹੋ ਅਤੇ ਚੰਗੇ ਪੈਸੇ ਕਮਾ ਸਕਦੇ ਹੋ। ਹੁਣ ਚੱਲਦੇ ਹਾਂ ਚੌਥੇ ਤਰੀਕੇ ਦੇ ਵੱਲ। ਅੱਜ ਦੇ ਸਮੇਂ ਦੇ ਵਿੱਚ ਦੋਸਤੋ, ਬਿਊਟੀਸ਼ੀਅਨ ਦਾ ਕੰਮ ਵੀ ਇੱਕ ਅਜਿਹਾ ਕੰਮ ਹੈ ਜਿਸ ਨੂੰ ਤੁਸੀਂ ਘਰੇ ਬੈਠੇ ਆਪਣੀ ਕਮਾਈ ਦਾ ਚੰਗਾ ਸਾਧਨ ਬਣਾ ਸਕਦੇ ਹੋ। ਬੇਸ਼ੱਕ ਇਹ ਕੁੜੀਆਂ ਦੇ ਕਰਨ ਵਾਲਾ ਕੰਮ ਹੈ, ਲੇਕਿਨ ਅੱਜ ਕੱਲ੍ਹ ਮੁੰਡੇ ਵੀ ਇਸ ਕੰਮ ਨੂੰ ਕਰਨ ਲੱਗ ਪਏ ਹਨ। ਇਸ ਦੇ ਲਈ ਵੀ ਤੁਸੀਂ ਕੋਈ ਸਾਲ ਛੇ ਮਹੀਨੇ ਦਾ ਡਿਪਲੋਮਾ ਕੋਰਸ ਕਰ ਸਕਦੇ ਹੋ ਜਾਂ ਫਿਰ ਕਿਸੇ ਬਿਊਟੀਸ਼ੀਅਨ ਦੇ ਕੋਲ ਸਾਲ ਛੇ ਮਹੀਨੇ ਕੰਮ ਕਰਕੇ ਇਸ ਕੰਮ ਦੀ ਮੁਹਾਰਤ ਵੀ ਹਾਸਲ ਕਰ ਸਕਦੇ ਹੋ ਅਤੇ ਉਸ ਤੋਂ ਬਾਅਦ ਫਿਰ ਆਪਣੇ ਘਰੇ ਕੰਮ ਖੋਲ੍ਹ ਕੇ ਤੁਸੀਂ ਇਹ ਕੰਮ ਕਰ ਸਕਦੇ ਹੋ।
ਹੁਣ ਇੱਕ ਤਰੀਕਾ ਅਜਿਹਾ ਵੀ ਹੈ ਜੋ ਪਿਛਲੇ ਕਾਫੀ ਸਮੇਂ ਤੋਂ ਲਗਾਤਾਰ ਘਰ ਬਹਿ ਕੇ ਕੰਮ ਕਰਨ ਦਾ ਚੰਗਾ ਤਰੀਕਾ ਬਣਿਆ ਹੋਇਆ ਹੈ। ਇਹ ਤਰੀਕਾ ਹੈ ਟਿਊਸ਼ਨ ਦਾ ਕੰਮ। ਦੋਸਤੋ, ਜੇਕਰ ਤੁਸੀਂ ਪੜ੍ਹੇ ਲਿਖੇ ਹੋ ਅਤੇ ਕਿਸੇ ਵੀ ਸਬਜੈਕਟ ਦੇ ਉੱਪਰ ਤੁਹਾਡੀ ਚੰਗੀ ਮੁਹਾਰਤ ਹਾਸਲ ਹੈ, ਤੁਸੀਂ ਚੰਗੀ ਤਰ੍ਹਾਂ ਪਰਿਪੱਕ ਹੋ ਕਿਸੇ ਵੀ ਸਬਜੈਕਟ ਦੇ ਵਿੱਚ, ਤਾਂ ਫਿਰ ਉਸ ਸਬਜੈਕਟ ਦੀ ਟਿਊਸ਼ਨ ਪੜ੍ਹਾਉਣ ਦਾ ਕੰਮ ਵੀ ਤੁਸੀਂ ਘਰੇ ਬਹਿ ਕੇ ਕੰਮ ਕਰ ਸਕਦੇ ਹੋ ਅਤੇ ਇਸ ਕੰਮ ਦੇ ਵਿੱਚ ਵੀ ਤੁਸੀਂ ਚੰਗੇ ਪੈਸੇ ਕਮਾ ਸਕਦੇ ਹੋ। ਸੋ ਇਸ ਦੇ ਵਿੱਚ ਕੋਈ ਸ਼ੱਕ ਨਹੀਂ ਕਿ ਤੁਸੀਂ ਘਰ ਬੈਠੇ ਚੰਗੇ ਪੈਸੇ ਕਮਾ ਸਕਦੇ ਹੋ, ਬਸ ਜ਼ਰੂਰਤ ਹੁੰਦੀ ਹੈ ਤੁਹਾਡੀ ਲਗਨ ਦੀ ਅਤੇ ਤੁਹਾਡੀ ਕੋਸ਼ਿਸ਼ ਦੀ। ਤਾਂ ਫਿਰ ਹੁਣ ਵੀਡੀਓ ਛੱਡ ਕੇ ਜਾਣ ਤੋਂ ਪਹਿਲਾਂ ਇੱਕ ਵਾਰੀ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਲਗਾਤਾਰ ਦੇਖਦੇ ਰਹੋ Bai G Punjabi. ਧੰਨਵਾਦ ਹੈ ਦੋਸਤੋ, ਫਿਰ ਮਿਲਾਂਗੇ। ਸਤਿ ਸ੍ਰੀ ਅਕਾਲ ਜੀ।